ਹਾਲ ਨੇ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਕਰਾ ਰਹੇ ਹਾਂ ਟੂਰਨਾਮੈਂਟ ਟਰਾਲੀ ਖਿੱਚ ਮੁਕਾਬਲਾ ਪਰਸੋਂ 14 ਤਰੀਕ ਨੂੰ ਭੈਣੀ ਬਾਘਾ ਪਿੰਡ ਮਾਨਸਾ ਜ਼ਿਲ੍ਹੇ 'ਚ ਹੈ। ਤੇ ਮੁੰਡੇ ਕਰੀ ਜਾਂਦੇ ਨੇ ਤਿਆਰੀਆਂ ਸਾਰੇ ਪੂਰੀਆਂ। ਤੇ 17 ਦੇ ਟਾਇਰ ਹੋਣ, 65 HP tractor ਹੋਵੇ, ਕੋਈ ਮਰਜ਼ੀ ਹੋਵੇ, ਤੇ ਟਰਬੋ ਲੱਗੀ ਹੋਵੇ, 65 HP ਤੋਂ ਬਾਹਰ ਭਲਾ ਕੋਈ ਚੱਕਰ ਨਹੀਂ।
ਕਾਪੀ ਤੇ ਆਰਸੀ ਤੇ ਬਾਈ ਮੰਨ ਕੇ ਚੱਲ ਵੀ 65 HP ਹੋਣਾ ਚਾਹੀਦਾ ਹੈ।
ਹਾਂ।
ਬਾਕੀ ਉਹਦਾ ਜੁਗਾੜ ਜਗੂੜ ਜੋ ਵੀ ਕਰਨਾ ਉਹ ਵਾਲਾ ਕੁਛ ਮਰਜ਼ੀ, ਠੀਕ ਹੈ।
ਹਾਂ।
ਤੇ 17 ਤੋਂ ਟਾਇਰ ਵੱਡੇ ਨਹੀਂ ਹੋਣੇ ਚਾਹੀਦੇ, 17 ਐਂਡ ਹੈ।
ਤੇ ਵਿੱਚ ਪੋਸਟਰ ਵੀ ਪਾਵਾਂਗੇ।
ਹਾਂ, ਵੇਟ ਬੂਟ ਖੁੱਲੇ ਆ।
ਤੇ ਪਹੁੰਚੋ ਵੱਧ ਤੋਂ ਵੱਧ। ਹਾਂ,
ਕਿੰਨਾ ਮਰਜ਼ੀ ਟਾਇਰਾਂ 'ਚ ਪਾਣੀ ਹੋਵੇ, ਆਦਾ ਕੁਛ ਮਰਜ਼ੀ ਕਰਕੇ ਲਿਆਉਣਾ।
ਤੇ ਵੇਟ ਲੱਗੇ ਵਾ ਦੋ ਪਲੇਟਾਂ ਤੋਂ ਵੱਧ ਨਾ ਹੋਵੇ ਉੱਪਰ। ਤੇ ਟਾਇਰਾਂ 'ਚ ਪਾਣੀ ਹੋਵੇ, ਉਹ ਅਗਲੇ ਦੀ ਇੱਛਾ ਗਈ। ਤੇ ਊਂ ਵੇਟ ਦਾ ਕੋਈ ਚੱਕਰ ਨਹੀਂ, ਬਸ 30 ਕੁ 32 ਕੁਇੰਟਲ ਹੋਵੇ। ਆ ਕਾਲਾ ਅਰਜਨ ਤੇ ਦਿੰਦਾ ਰੇਸਾਂ ਲਾਲੀ ਹੈਂ। ਦਰਸ਼ਕ ਵੀ ਬੈਠੇ ਆ ਮੁੰਡੇ, ਕਮੇਟੀ ਵਾਲੇ ਆ ਸਾਰੇ ਨਾ। ਹੋਰ ਜੀ, ਕਿਉਂ ਕਾਲਾ ਜੀ?
ਠੀਕ ਹੈ ਜੀ।
ਜਮਾ ਓਕੇ। ਹਾਂ, ਤਿਆਰੀਆਂ ਫੁੱਲ ਜੋਰਾਂ ਤੇ ਨੇ, ਕਰੀ ਜਾਂਦੇ ਆ ਤਿਆਰ ਮੁੰਡੇ। ਰਾਵਣੀ ਓਏ, ਕਿਉਂ ਨਾ ਕਹੀ? ਹੈਲੋ ਜੀ। ਕਹੀਂ।
ਕਦੇ ਤਾਰ ਨਹੀਂ ਚੱਕੀ। ਹੋਰ ਜੀ, ਠੀਕ ਹੋ ਜੀ?
ਜਮਾ ਓਕੇ, ਜਮਾ ਓਕੇ, ਤੁਸੀਂ ਦੱਸੋ?
ਇਹ ਤਿਆਰੀ ਚੱਲ ਰਹੀ ਆ।
ਕਿੱਦੇ ਆ ਟੂਰਨਾਮੈਂਟ ਆਪਣੇ?
ਹੈਂ?
14 ਨੂੰ?
14 ਨੂੰ ਟੂਰਨਾਮੈਂਟ ਆ ਬਾਈ, 10 ਵਜੇ ਤੋਂ ਪਹਿਲਾਂ ਪਹਿਲਾਂ ਐਂਟਰੀ, ਪਹੁੰਚੋ ਵੀ ਪਹਿਲਾ ਟਰੈਕਟਰ ਚੱਲੂ ਜਿਹੜਾ 10 ਵਜੇ ਚੱਲੂ।
ਠੀਕ ਆ।
ਉਦੋਂ ਬਾਅਦ ਕੋਈ ਲਿਹਾਜ਼।
17 ਨੰਬਰ ਤੱਕ ਟਾਇਰ ਚੱਲਣਗੇ।
ਹਾਂ।
65 ਪਾਵਰ ਦਾ ਟਰੈਕਟਰ ਹੋਵੇ।
ਊਂ ਜੁਗਾੜ ਕੁਛ ਮਰਜ਼ੀ ਹੋਵੇ।
ਜੁਗਾੜ ਕੁਛ ਮਰਜ਼ੀ ਹੋਵੇ।
65 HP copy ਤੇ ਹੋਵੇ, 65 HP।
ਠੀਕ ਆ, ਠੀਕ ਆ। ਪਹੁੰਚੋ ਭੈਣੀ ਬਾਘਾ।
ਕੋਠਿਆਂ ਵਾਲੀ ਸੜਕ।
ਤੇ
ਉਹ ਕਾਲੇ।
ਜੇ ਜਾਊਗਾ।